ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਆਪਣੀ ਮੱਝ ਸੂਈ ਹੈ ਨਾ, ਤੇ ਕਰਮ ਵਾਲੀ ਨੇ ਅੱਜ ਵੀ ਆਪਾਂ ਦੱਸਦੇ ਵੀ ਦੋ ਕੱਟੇ ਤੋਂ ਬਾਅਦ ਮਸਾਂ ਕੱਟੀ ਦਿੱਤੀ ਹੈ। ਸਾਨੂੰ ਤਾਂ ਇੰਨੀ ਖੁਸ਼ੀ ਹੈ ਨਾ, ਅਸੀਂ ਤਾਂ ਸਾਰਾ ਟੱਬਰ ਅੱਜ ਮੈਸਾਂ 'ਚ ਹੀ ਰਹੇ ਆ। ਮੈਸ ਨਹੀਂ ਅਸੀਂ ਬੈਠਣ ਦਿੱਤੀ, ਆ ਜਾ ਕਰੇ ਬਿੰਦ ਕੁ ਪਿੱਛੋਂ ਆ ਜਾ ਕਰੇ ਵੀ ਕੱਟੀ ਕਿਤੇ ਇੱਧਰ ਉੱਧਰ ਤਾਂ ਨਹੀਂ ਹੋ ਗਈ। ਤੇ ਆਪਣੀ ਮੱਝ ਦਾ ਨਾ ਇਹ ਜੇਰ ਨੂੰ ਤਾਂ ਆਪਾਂ ਜੇਰ ਵਾਸਤੇ ਜੇਰ ਪਾਰ ਵੀ ਪਿਆ ਸਕਦੇ ਆ ਹਨਾ, ਪਰ ਆਪਣੀ ਮੱਝ ਇਹ ਨਾ ਇਹ ਚੀਜ਼ਾਂ ਖਾ ਕੇ ਰਾਜੀ ਨਹੀਂ ਹੈਗੀ। ਤੇ ਆਪਾਂ ਇਹਨੂੰ ਦੇਸੀ ਚੀਜ਼ਾਂ ਹੀ ਪਾਈਆਂ ਸੀ ਜੇਰ ਵਾਸਤੇ। ਜਿਵੇਂ ਕਿ ਆਪਾਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਸੂਈ ਹੈ 12 ਵਜੇ ਲਾ ਲਓ ਤੁਸੀਂ, 12 ਵਜੇ ਸੂਈ ਤਾਂ ਘੰਟਾ ਕੁ ਬਾਅਦ ਅਸੀਂ ਇਹਨੂੰ ਗਰਮ ਪਾਣੀ ਪਿਲਾਤਾ। ਇੱਕ ਬਾਲਟੀ 20 ਲੀਟਰ ਪਾਣੀ, ਕੋਸਾ ਜਿਹਾ ਪਾਣੀ, ਗਰਮ ਨਹੀਂ ਵੀ, ਜੇ ਠੰਡ ਤਾਂ ਆਪਾਂ ਗਰਮ ਵੀ ਪਿਆ ਸਕਦੇ ਥੋੜਾ ਜਿਹਾ, ਪਰ ਆਪਾਂ ਨਾਰਮਲ ਜਿਹਾ ਵੀ ਕੋਸਾ ਜਿਹਾ ਪਾਣੀ ਪਿਆਤਾ, ਗਰਮ ਪਾਣੀ ਪਾ ਕੇ 2-3 ਲੀਟਰ ਵਿੱਚ ਬਾਲਟੀ 'ਚ, ਵਿੱਚ ਪਾਤਾ ਜੀ ਨੂਣ, ਤੇ ਉਹ ਪਿਆਤਾ ਸੀ ਇਹਨੂੰ। ਫਿਰ ਉਸ ਤੋਂ ਬਾਅਦ 2 ਘੰਟੇ ਬਾਅਦ, 2-2.5 ਘੰਟੇ ਬਾਅਦ ਆਪਾਂ ਇਹਨੂੰ ਕਾੜਾ ਦਿੱਤਾ। ਕਾੜਾ ਦਿੱਤਾ ਆਪਾਂ, ਇੱਕ ਮੁੱਠੀ ਪਾ ਲਈ ਸੌਂਫ, 2 ਚਮਚੇ ਜਵੈਣ ਦੇ ਪਾ ਲਏ ਤੇ ਇੰਨਾ ਕੁ ਗੁੜ ਪਾ ਲਿਆ, ਜਿਵੇਂ ਪਾਈਆ ਕੁ ਗੁੜ, ਤੇ ਉਹਨੂੰ ਰਿੰਨ ਕੇ ਸਾਰਿਆਂ ਨੂੰ। ਉਸ ਤੋਂ ਬਾਅਦ ਜਦੋਂ ਨਾਰਮਲ ਜਿਹਾ ਠੰਡਾ ਜਿਹਾ ਹੋ ਗਿਆ ਤੇ ਉਸ ਤੋਂ ਬਾਅਦ ਵਿੱਚ 1-1.5 ਚਮਚਾ ਹਲਦੀ ਦਾ ਪਾ ਕੇ ਆਪਾਂ ਉਹ ਪਿਲਾਤਾ ਇਹਨੂੰ ਹਨਾ। ਤੇ ਫਿਰ ਵੀ ਜੇ ਇਹਦੀ ਜੇਰ ਵੀ ਮੱਝ ਦੀ ਜਿਵੇਂ ਜੇਰ ਹੈ 5-6 ਘੰਟੇ ਦੇ ਵਿੱਚ ਪੈਣੀ ਚਾਹੀਦੀ ਹੈ ਹਨਾ, ਵੀ ਇੰਨਾ ਟਾਈਮ ਸਹੀ ਹੁੰਦਾ। ਆਪਾਂ ਕਾਹਲੀ ਵੀ ਨਾ ਕਰੀਏ ਵੀ 2 ਘੰਟੇ ਦੇ ਵਿੱਚ ਜੇਰ ਪੈ ਜੇ ਜੀ, ਕਈ ਪਸ਼ੂਆਂ ਦੀ ਨਹੀਂ ਪੈਂਦੀ, ਕਈਆਂ ਦੀ ਪੈ ਜਾਂਦੀ। ਸਾਡੀ ਦੂਜੀ ਝੋਟੀ ਹੈ, ਉਹਦੀ 2-2.5 ਘੰਟੇ ਦੇ ਵਿੱਚ ਜੇਰ ਪੈ ਜਾਂਦੀ, ਦੋ ਸੂਏ ਸੂ ਪਈ ਉਹ, ਉਹਦਾ ਸਾਨੂੰ ਕੋਈ ਟੈਨਸ਼ਨ ਨਹੀਂ। 2 ਘੰਟਿਆਂ ਦੇ ਵਿੱਚ ਉਹਦਾ ਸਾਰਾ ਸੂਆ ਸੰਭ ਜਾਂਦਾ ਉਹਦਾ ਹਨਾ। ਇਹ ਸਾਡੀ ਮੱਝ ਦਾ ਸਾਨੂੰ ਪਤਾ ਵੀ 5-6 ਘੰਟਿਆਂ ਤੋਂ ਜੇਰ ਇਹਦੀ ਪੈਂਦੀ ਹੈ। ਪਿਛਲੀ ਵਾਰ ਤਾਂ ਕਾਫੀ ਟਾਈਮ ਲੈ ਗਈ ਸੀ ਇਹ, ਤੇ ਜੇਰ ਪਾਰ ਇਹ ਨਹੀਂ ਪੀਂਦੀ। ਆਪਾਂ ਇਹ ਚੀਜ਼ਾਂ ਦੇ ਸਕਦੇ ਆਪਣੀ ਮੱਝ ਨੂੰ ਹਨਾ, ਜਦੋਂ ਜੇਰ ਨਾ ਪਵੇ ਆਪਾਂ ਇਹ ਵੀ ਨੁਕਤੇ ਆਪਾਂ ਦੇਸੀ ਚੀਜ਼ਾਂ ਦੇ ਸਕਦੇ। ਕੁਛ ਅਸੀਂ ਇਹਨੂੰ ਨਾ ਦੁੱਧ ਕੱਢ ਕੇ, ਇਹਦਾ ਪਹਿਲਾਂ ਦੁੱਧ ਸੀ ਅਸੀਂ ਕੱਟੀ ਨੂੰ ਪਿਲਾਤਾ, ਤੇ ਅੱਧੀ ਕੁ ਲੀਟਰ ਦੁੱਧ ਕੱਢ ਕੇ ਵਿੱਚ ਅੱਧੀ ਕਿਲੋ ਪਾ ਲਿਆ ਪਾਣੀ ਤੇ ਉਹ ਪਿਲਾਤਾ। ਕਈ ਤਾਂ ਕਹਿੰਦੇ ਨੇ ਦੁੱਧ ਵੀ ਮਾੜਾ ਹੁੰਦਾ, ਪਿਲਾਣਾ ਨਹੀਂ ਚਾਹੀਦਾ। ਚਲੋ ਫਿਰ ਸਾਨੂੰ ਐਂ ਹੋ ਗਿਆ ਵੀ ਨਾਲ ਤਾਂ ਜੇਰ ਪੈ ਜੂਗੀ ਹਨਾ। ਤੇ ਉਹ ਅਸੀਂ ਦੁੱਧ ਪਿਲਾ ਵੀ ਦਿੰਦੇ ਆ, ਕਈ ਉਹ ਕਹਿੰਦੇ ਨੇ ਨਹੀਂ ਪਿਲਾਉਣਾ ਨਹੀਂ ਚਾਹੀਦਾ, ਦੁੱਧ ਵੀ ਮਾੜਾ ਹੁੰਦਾ, ਫਿਰ ਪਸ਼ੂ ਦੁੱਧ ਨਹੀਂ ਚੜਦਾ ਗਾ। ਤੇ ਹੁਣ ਅਸੀਂ ਘੱਟ ਪਿਲਾਉਣ ਲੱਗ ਗਏ ਪਹਿਲਾਂ ਨਾਲੋਂ। ਪਹਿਲਾਂ ਤਾਂ ਨਾ ਜੋ ਲਾ ਲਓ ਵੀ 8-10 ਸਾਲ ਪਹਿਲਾਂ ਜਦੋਂ ਵੀ ਅਸੀਂ ਸਾਰੇ ਇਕੱਠੇ ਸੀਗੇ, ਉਦੋਂ ਤਾਂ ਵੀ ਜਿੰਨੇ ਦਿਨ ਦੁੱਧ ਆਪਾਂ ਨਹੀਂ ਵਰਤਣਾ ਸੀਗਾ, ਬੇਬੇ ਕਹਿੰਦੀ ਮੱਝ ਨੂੰ ਪਾ ਦਿਓ, ਮੱਝ ਨੂੰ ਪਾ ਦਿਓ, 2-3 ਕਿਲੋ ਦੁੱਧ ਸਵੇਰੇ ਸ਼ਾਮ ਅਸੀਂ ਪਾ ਦਿੰਦੇ। ਪਰ ਹੁਣ ਅਸੀਂ ਘੱਟ ਦੁੱਧ ਪਿਲਾਉਂਦੇ ਹੈਗੇ। ਇੱਥੇ ਹੋ ਗਿਆ ਜੀ ਤੀਸਰਾ ਦਿਨ, ਆਪਣੀ ਮੱਝ ਸੂਈ ਨੂੰ ਅੱਜ ਤੀਸਰਾ ਦਿਨ ਹੋ ਗਿਆ ਤੇ ਆਪਾਂ ਮੱਝ ਨਮਾਈ ਨਹੀਂ ਸੀਗੀ ਹਨਾ। ਉਹ ਸਾਡੀ ਸਲਾਹ ਸੀ ਵੀ ਅੱਜ ਵੀ ਜੇ ਆਪਾਂ ਨਾ ਨਮਾਈਏ, ਪਰ ਥੋੜੀ ਜਿਹੀ ਨਾ ਜ਼ਿਆਦਾ ਲਿਬੜ ਰਹੀ ਸੀ ਇਹ ਵਿਚਾਰੀ ਨਾਲ ਲੱਚ ਵੀ ਜੀ ਮੰਨ ਰਹੀ ਸੀਗੀ। ਤੇ ਆਪਾਂ ਨੂੰ ਨਾ ਜੇ ਆਪਾਂ 3-4 ਦਿਨ ਆਪਾਂ ਮੱਝ ਨਾ ਨਮਾਈਏ ਤਾਂ ਵਧੀਆ ਰਹਿੰਦਾ ਹੈ ਨਾ ਸੂਏ ਤੋਂ ਬਾਅਦ।
ਤੇ ਪਹਿਲਾਂ ਸਰਦੀ ਹੋਵੇ ਤਾਂ ਆਪਾਂ ਲੰਘਾ ਤੇ 4-5 ਦਿਨ ਵੀ ਲੰਘਾ ਸਕਦੇ ਹਾਂ, ਪਰ ਹੁਣ ਥੋੜੀ ਜਿਹੀ ਗਰਮੀ ਚਮਾਸੇ ਜੇ ਕਰਕੇ ਨਾ ਇਹ ਥੋੜੀ ਜਿਹੀ ਅਚਵੀ ਵੀ ਕਰ ਰਹੀ ਸੀ, ਗਰਮੀ ਸੀ ਨਾ, ਤੇ ਤਾਂ ਕਰਕੇ ਅਸੀਂ ਤੀਸਰੇ ਦਿਨ ਅੱਜ ਇਹਨੂੰ ਨਵਾਵਾਂਗੇ ਤੇ ਨਵਾਵਾਂਗੇ ਆਪਾਂ ਗਰਮ ਪਾਣੀ ਨਾਲ, ਹਨਾ। ਜੇ ਆਪਾਂ ਇਹਨਾਂ ਛੋਟੇ ਛੋਟੇ ਗੱਲਾਂ ਦਾ ਧਿਆਨ ਰੱਖਾਂਗੇ ਆਪਦੇ ਪਸ਼ੂ ਦਾ, ਹਨਾ, ਜਦੋਂ ਆਪਣਾ ਪਸ਼ੂ ਸੂੰਦਾ ਤਾਂ ਨਾਲੇ ਆਪਾਂ ਪਸ਼ੂ ਨੂੰ ਸਹੀ ਤਰੀਕੇ ਨਾਲ ਸਾਂਭਲਾਂਗੇ, ਨਾਲੇ ਆਪਦੇ ਪੈਸੇ ਦੀ ਬਚਤ ਕਰ ਲਾਂਗੇ ਆਪਾਂ, ਹਨਾ। ਨਾਲੇ ਤਾਂ ਪਸ਼ੂ, ਕਿਉਂਕਿ ਜੇ ਆਪਾਂ ਹੁਣ ਮੋਟਰ ਛੱਡ ਕੇ ਇਹਨੂੰ ਨਵਾਵਾਂਗੇ, ਹਨਾ, ਇਹ ਤਾਂ ਬਿਮਾਰ ਹੋਣ ਦਾ ਵੀ ਡਰ ਹੈਗਾ, ਬਿਮਾਰ ਨਾ ਹੋ ਜੇ ਇਹ। ਫਿਰ ਨਾਲੇ ਤਾਂ ਆਪਣੇ ਪਸ਼ੂ ਦਾ ਸੂਆ ਖਰਾਬ ਹੋ ਜਾਊਗਾ ਤੇ ਨਾਲੇ ਆਪਣੇ ਪੈਸੇ ਵੀ ਲੱਗੋ ਲੱਗ ਗਿਆ, ਕਿਉਂਕਿ ਜੇ ਇੱਕ ਵਾਰੀ ਪਸ਼ੂ ਸੂਏ 'ਚ ਆਪਣਾ ਪਸ਼ੂ ਖਰਾਬ ਹੋ ਗਿਆ ਤਾਂ ਮੁੜ ਕੋ ਸਾਰਾ ਸੂਆ ਪਸ਼ੂ ਠੀਕ ਨਹੀਂ ਆਉਂਦਾ, ਨਾ ਉਹ ਓਨੇ ਦੁੱਧ ਤੇ ਆਵੇ ਤੇ ਨਾ ਉਹ ਮੁੜ ਕੇ ਉਹ ਜਿਹਾ ਉਹਦਾ ਸਿਹਤ ਬਣੇ, ਹਨਾ। ਕਿਉਂਕਿ ਇਸ ਟਾਈਮ ਨਾ ਪਸ਼ੂ ਨੂੰ ਬਹੁਤ ਜ਼ਿਆਦਾ ਵੀਕਨੈਸ ਹੁੰਦੀ ਹੈਗੀ। ਇਹਦੀ ਨਿੱਕੀ ਨਿੱਕੀ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਆਪਾਂ ਨੂੰ ਪਸ਼ੂ ਦੇ, ਤੇ ਵੀਕਨੈਸ ਜ਼ਿਆਦਾ ਹੁੰਦੀ ਹੈ, ਕਮਜ਼ੋਰੀ ਆ ਰਹੀ ਹੁੰਦੀ ਹੈ, ਤੇ ਉੱਪਰੋਂ ਜੇ ਆਪਾਂ ਵੀ ਥੋੜੀ ਜਿਹੀ ਅਣਗਹਿਲੀ ਕਰ ਦਾਂਗੇ, ਹਨਾ, ਤਾਂ ਉਹਦੇ ਨਾਲ ਬਹੁਤ ਜ਼ਿਆਦਾ ਪਸ਼ੂ ਨੂੰ ਨੁਕਸਾਨ ਹੋ ਸਕਦਾ। ਤੇ ਆਪਾਂ ਘੋਲ ਕਰ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਚੱਲ ਫਿਰ ਕੀ ਹੁੰਦਾ, ਹੁਣ ਤਾਂ ਜੇ ਅਸੀਂ ਸੋਚੀ ਵੀ ਅੱਜ 3 ਦਿਨ ਹੋ ਗਏ ਇਹਨੂੰ ਸੂਈ ਨੂੰ, ਅੱਜ ਤਾਂ ਆਪਾਂ ਮੋਟਰ ਛੱਡ ਕੇ ਨਮਾ ਦਈਏ। ਨਹੀਂ ਜੀ, ਅਸੀਂ ਨਾ ਇਹਨੂੰ 2-3 ਦਿਨ ਗਰਮ ਪਾਣੀ ਨਾਲ ਹੀ ਨਵਾਵਾਂਗੇ। ਸਿਆਲ 'ਚ ਤਾਂ ਅਸੀਂ ਕਈ ਕਈ ਦਿਨ ਨਵਾਉਂਦੇ ਰਹਿੰਦੇ ਹਾਂ। ਚਲੋ ਹੁਣ ਇੰਨੀ ਵੀ ਉਹ ਠੰਡ ਹੈ ਨਹੀਂ ਗੀ, ਠੀਕ ਜਿਹਾ ਮੌਸਮ ਹੈ, ਫਿਰ ਵੀ ਅਸੀਂ 2 ਦਿਨ ਇਹਨੂੰ ਗਰਮ ਪਾਣੀ ਨਾਲ ਨਵਾਵਾਂਗੇ ਤੇ ਫਿਰ ਜਾ ਕੇ ਅਸੀਂ ਮੋਟਰ ਦੇ ਪਾਣੀ ਨਾਲ ਨਵਾਵਾਂਗੇ ਇਹਨੂੰ। ਤੇ ਪਿਲਾਇਆ ਵੀ ਆਪਾਂ ਇਹਨੂੰ 2 ਦਿਨ ਪਹਿਲਾਂ ਕੋਸਾ ਪਾਣੀ ਹੋਈ ਹੈ, ਠੰਡਾ ਪਾਣੀ ਨਹੀਂ ਪਿਲਾਇਆ ਮੋਟਰ ਵਾਲਾ, ਤੇ ਅੱਜ ਤਾਂ ਆਪਾਂ ਇਹਨੂੰ ਮੋਟਰ ਵਾਲਾ ਪਾਣੀ ਪਿਲਾ ਦਾਂਗੇ। ਤੇ ਇਹੀ ਨਿੱਕੀ ਨਿੱਕੀ ਗੱਲਾਂ ਆਪਾਂ ਗੌਰ ਕਰਕੇ, ਹਨਾ, ਆਪਣੇ ਪਸ਼ੂ ਦਾ ਸੂਆ ਵੀ ਸਾਂਭ ਸਕਦੇ, ਨਾਲੇ ਆਪਾਂ ਸੌਖੇ ਰਹਿਣੇ ਤੇ ਨਾਲੇ ਆਪਣਾ ਪਸ਼ੂ ਸੌਖਾ ਰਹਿੰਦਾ ਹੈਗਾ। ਤੇ ਜਿਵੇਂ ਕਿ ਹੁਣ ਇਹ ਮੱਝ ਨੂੰ ਅਸੀਂ ਰਿੰਨ ਕੇ ਹਜੇ ਲੇਟੀ ਦਾਣਾ ਨਹੀਂ ਪਾਉਂਦੇ, ਇਹਨੂੰ ਆਪਾਂ 4 ਦਿਨਾਂ ਬਾਅਦ ਪਾਵਾਂਗੇ ਰਿੰਨ ਕੇ। ਹੁਣ ਇਹ ਕਾੜੇ ਤੇ ਚੱਲ ਰਹੀ ਹੈ, ਆਪਾਂ ਕਾੜਾ ਪਿਲਾਉਂਦੇ ਆ ਇਹਨੂੰ ਸਾਰੀ ਚੀਜ਼ ਪਾ ਕੇ। ਉਹ ਤੁਹਾਨੂੰ ਵੀ ਕਾੜੇ ਦੀ ਵੀਡੀਓ ਵੀ ਆਪਾਂ ਦੇਵਾਂਗੇ, ਆਪਾਂ ਕੀ ਕੁਛ ਪਾਉਂਦੇ ਆ ਇਸ ਨੂੰ ਕਾੜੇ 'ਚ। ਤੇ ਉਹ ਕਾੜੇ ਪਿਲਾ ਰਹੇ ਆਂਗੇ, ਰਿੰਨ ਕੇ ਆਪਾਂ ਨੂੰ ਨਹੀਂ ਪਾ ਰਹੇ। ਇੱਕ ਪਸ਼ੂ ਨੂੰ ਤੁਸੀਂ ਸੰਨੀ ਨਾ ਪਾਓ, ਹਨਾ। ਜਦੋਂ ਤੁਹਾਡਾ ਪਸ਼ੂ ਸੂਆ ਉਹਨੂੰ 2 ਦਿਨ ਨਾ ਤੁਸੀਂ ਗਿੱਲਾ ਨੀਰਾ ਨਾ ਪਾਓ ਵੀ ਸੰਨੀ ਰਲੀ ਹੋਈ ਤੂੜੀ, ਤੇ ਆਪਾਂ ਉਹਨੂੰ ਹਰੇ ਕੱਖਾਂ ਤੇ ਰੱਖਾਂਗੇ ਤਾਂ ਵਧੀਆ ਰਹਿੰਦਾ, ਹਰੇ ਕੱਖ ਪਾਵਾਂਗੇ। ਹੁਣ ਅਸੀਂ ਇਹਨੂੰ ਹਰੇ ਕੱਖ ਹੀ ਪਾ ਰਹੇ ਹਾਂਗੇ, ਤੇ ਵਿੱਚ ਕੁਛ ਕੱਖ ਵੱਢ ਲੈਂਦੇ ਸੀ, ਕੁਛ ਚਰੀ ਹੋ ਜਾਂਦੀ ਸੀਗੀ ਤੇ ਇਹਨੂੰ ਪਾ ਦਿੰਦੇ ਸੀ ਨੀਰਾ ਚਾਰਾ। ਸੰਨੀ ਆਪਾਂ ਇਹਨੂੰ ਨਹੀਂ ਪਾਈ, ਸੰਨੀ ਨੂੰ ਆਪਾਂ ਤੀਸਰੇ ਦਿਨ ਅੱਜ ਸ਼ਾਮ ਨੂੰ ਪਾਵਾਂਗੇ ਸੰਨੀ, ਉਹ ਵੀ ਥੋੜੀ, ਜ਼ਿਆਦਾ ਨਹੀਂ, ਥੋੜੀ ਸੰਨੀ ਪਾਵਾਂਗੇ। ਤੇ 2 ਦਿਨ ਆਪਾਂ ਨੂੰ ਬਿਲਕੁਲ ਵੀ ਸੰਨੀ, 3 ਦਿਨ ਹੀ ਲਾ ਲਓ, ਸੰਨੀ ਆਪਾਂ ਇਹਨੂੰ ਪਾਈ ਨਹੀਂ ਗੀ, ਹਨਾ। ਗਿੱਲਾ ਆਪਾਂ ਨੂੰ ਗਿੱਲ ਸਿੱਲਾ ਪਾਉਣਾ ਚਾਹੀਦਾ, ਕਿਉਂਕਿ ਪਸ਼ੂ ਨੂੰ ਨਾ ਖਾਣੇ ਪੀਣੇ ਤੋਂ ਨਕਸ਼ਨ ਹੋ ਜਾਂਦੀ ਹੈਗੀ। ਸੂਏ 'ਚ ਹੁੰਦਾ ਪਸ਼ੂ ਤੇ ਉਹ ਨਕਸ਼ਨ ਪੈ ਜਾਂਦੀ ਹੈ, ਫਿਰ ਉਹ ਪਸ਼ੂ ਨੀਰੇ ਚਾਰੇ ਚੋਂ ਵੀ ਉਹਨੂੰ ਐ ਹੋ ਜਾਂਦਾ ਵੀ ਜਿਵੇਂ ਅੱਕ ਜੇ ਨਹੀਂ ਜਾਂਦਾ ਪਸ਼ੂ, ਉਹ ਕੰਮ ਹੋ ਜਾਂਦਾ। ਤੇ ਜੇ ਰਿੰਨ ਕੇ ਆਪਾਂ ਦਾਣਾ ਪਾਵਾਂਗੇ ਤਾਂ ਵੀ ਇਹਨੂੰ ਦਾਣੇ ਤੋਂ ਵੀ ਨਕਸਣ ਪੈ ਜੂਗੀ। ਇਸ ਕਰਕੇ ਆਪਾਂ 4 ਦਿਨ ਇਹਨੂੰ ਦਾਣਾ ਰਿੰਨ ਕੇ ਨਹੀਂ ਪਾਉਂਦੇ, ਚੌਥੇ ਪੰਜਵੇਂ ਦਿਨ ਜਾ ਕੇ ਆਪਾਂ ਦਾਣਾ ਰਿੰਨ ਕੇ ਪਾਵਾਂਗੇ ਇਹਨੂੰ। ਤੇ ਤੁਹਾਡੇ ਨਾਲ ਉਹ ਵੀ ਵੀਡੀਓ ਆਪਾਂ ਸ਼ੇਅਰ ਕਰਾਂਗੇ, ਆਪਾਂ ਕਿਵੇਂ ਇਹਦਾ ਦਾਣਾ ਲੇਟੀ ਰਿੰਨਾਂਗੇ ਤੇ ਕੀ ਕੁਛ ਪਾਵਾਂਗੇ ਆਪਾਂ ਉਹਦੇ 'ਚ। ਤੇ ਦੇਖੋ ਜੀ, ਇਸ ਬਾਰੇ ਪੀਕ ਲੈਵਲ ਤੇ ਕਿੰਨੇ ਤੇ ਚੱਲਦੀ ਹੈ ਦੁੱਧ, ਉਮੀਦ ਹੈਗੀ ਸਾਨੂੰ 15-16 ਲੀਟਰ ਤੇ ਚੱਲ ਪੂਗੀ ਇਹ। ਫਿਰ ਦੇਖੋ, ਪਿਛਲੀ ਵਾਰ 13-14 ਤੇ ਸੀਗੀ।
ਇਸ ਵਾਰ ਦੇਖੋ ਕੁਝ ਫਰਕ ਪੈਂਦਾ ਇਹਦਾ ਦੁੱਧ ਦਾ, ਕਿਉਂਕਿ ਆਪਾਂ ਇਹ 'ਤੇ ਇਸ ਵਾਰ ਮਿਹਨਤ ਵੀ ਜ਼ਿਆਦਾ ਕਰ ਰਹੇ ਹਾਂ, ਹਨਾ। ਪਹਿਲਾਂ ਵੀ ਸੂਣ ਵੇਲੇ ਵੀ ਮਿਹਨਤ ਜ਼ਿਆਦਾ ਕਰੀ ਇਸ ਤੇ। ਥੋੜਾ ਜਿਹਾ ਨਾ ਇਹਨੂੰ ਸਰੋਂ ਦਾ ਤੇਲ ਨਹੀਂ ਪਾਇਆ ਗਿਆ, ਕਿਉਂਕਿ ਚਮਾਸਾ ਸੀਗਾ, ਹਨਾ। ਕੁਛ ਤਾਂ ਸਾਉਣ ਦੇ ਮਹੀਨੇ 'ਚ ਊਂ ਨਹੀਂ ਸਰੋਂ ਦਾ ਤੇਲ ਪਾਉਂਦੇ ਹੁੰਦੇ, ਉਸ ਤੋਂ ਬਾਅਦ ਮੀਂਹ ਪਈ ਗਏ, ਹਨਾ, ਤਾਂ ਸਰੋਂ ਦਾ ਤੇਲ ਨਹੀਂ ਇਹਨੂੰ ਬਹੁਤ ਘੱਟ ਪਿਆ ਹੈਗਾ ਤੇ ਉਹਦੇ ਕਰਕੇ ਸਾਨੂੰ। ਬਾਕੀ ਅਸੀਂ ਇਹਨੂੰ ਉਹ ਵਿਟਾਮਿਨ H 4 ਤੇ ਸੀਗੇ, 1.5 ਸ਼ੀਸ਼ੀ 1 ਲੀਟਰ ਤੇ ਇੱਕ ਅੱਧਾ ਲੀਟਰ, ਤੇ ਉਹ ਆਪਾਂ ਇਹਨੂੰ ਪਾਉਣ ਲੱਗੇ ਸੀ 9ਵੇਂ ਮਹੀਨੇ ਤੋਂ। ਟ੍ਰਾਂਜੈਸ਼ਨ ਫੀਡ ਪਾਤੀ ਸੀ ਆਪਾਂ ਇਹਨੂੰ। ਤੇ ਅੱਗੇ ਦੇਖਦੇ ਹਾਂ ਜੀ ਹੁਣ ਅੱਗੇ ਇਹ ਕੈ ਲੀਟਰ ਤੇ ਚੱਲਦੀ ਹੈਗੀ। ਆਪਾਂ ਇਹਨੇ ਦੂਜੀਆਂ ਮੱਝਾਂ ਨਮਾਉਣਾ, ਇਹਨੇ ਭੈਣ ਪਾਣੀ ਲੈਣ ਗਈ ਇਹਦੇ ਵਾਸਤੇ, ਉਹ ਗਰਮ ਪਾਣੀ ਨਾਲ ਫਿਰ ਇਹਨੂੰ ਨਮਾ ਦੂਗੀ। ਕਿਉਂਕਿ ਜਦੋਂ ਆਪਣਾ ਪਸ਼ੂ ਸੂੰਦਾ ਨਾ, ਜੇ 5, 8, 10 ਦਿਨ ਪਸ਼ੂ ਦੀ ਸਹੀ ਤਰ੍ਹਾਂ ਕੇਅਰ ਕਰ ਲਾਂਗੇ ਤਾਂ ਆਪਾਂ ਨੂੰ ਸਾਰਾ ਸੂਆ ਪਸ਼ੂ ਓਨਾ ਆਪਣਾ ਵਧੀਆ ਦੁੱਧ ਦੇਊਗਾ, ਓਨਾ ਉਹ ਬਿਮਾਰ ਨਹੀਂ ਹੋਣਾ। ਤੇ ਜੇ ਆਪਾਂ ਥੋੜੀ ਜਿਹੀ ਹੁਣ ਅਣਗਹਿਲੀ ਕਰਤੀ ਇਹਦੀ ਵੀ ਚਲੋ ਕੋਈ ਗੱਲ ਨਹੀਂ, ਇਹ ਚੀਜ਼ ਨਾਲ ਕੀ ਹੁੰਦਾ, ਕੋਈ ਫਰਕ ਨਹੀਂ ਪੈਂਦਾ ਇੰਨੇ ਕੁ ਨਾਲ, ਥੋੜੀ ਥੋੜੀ ਚੀਜ਼ ਨਾਲ ਹੀ ਪਸ਼ੂ ਨੂੰ ਫਰਕ ਪੈਂਦਾ ਹੈ ਨਾ। ਹਜੇ ਆਪਾਂ ਇਨਸਾਨ ਹਾਂ, ਜੇ ਆਪਾਂ ਬੋਲ ਕੇ ਦੱਸ ਸਕਦੇ ਆਪਾਂ ਨੂੰ ਇਹ ਚੀਜ਼ ਨਹੀਂ ਚੰਗੀ ਲੱਗਦੀ ਵੀ ਇਹ ਆਪਾਂ ਨਹੀਂ ਉਹ ਕਰਨਾ, ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ, ਇਹ ਤਾਂ ਆਪਣੇ ਤੇ ਡਿਪੈਂਡ ਨੇ। ਜਿਸ ਤਰ੍ਹਾਂ ਆਪਾਂ ਇਹਨਾਂ ਨੂੰ ਸਾਂਭਾਂਗੇ, ਇਹ ਉਸੇ ਤਰ੍ਹਾਂ ਹੀ ਵਿਚਾਰੇ ਇਹਨਾਂ ਨੇ ਨਾ ਕਹਿਣਾ ਵੀ ਸਾਨੂੰ ਠੰਡਾ ਪਾਣੀ ਪਿਲਾਤਾ ਕਿ ਗਰਮ ਪਿਲਾਤਾ, ਅਸੀਂ ਠੰਡੇ ਨਾਲ ਨਹਾਉਣਾ ਕਿ ਗਰਮ ਨਾਲ ਨਹਾਉਣਾ, ਉਹ ਆਪਣੇ ਤੇ ਡਿਪੈਂਡ ਨੇ, ਤਾਂ ਆਪਾਂ ਸਾਂਭਦੇ ਹਾਂ। ਤੇ ਇੱਕ ਦੇਖੋ ਪਹਿਲਾਂ ਹਨਾ ਜਿਵੇਂ ਹੁਣ ਤਾਂ ਚਲੋ ਜੀ ਬਹੁਤ ਚੀਜ਼ਾਂ ਆ ਗਈਆਂ, ਕੈਮੀਕਲ ਵਾਲੀ ਚੀਜ਼ਾਂ ਹੁਣ ਪਿਆ ਦਿੰਦੇ ਆਪਾਂ ਸੂਣ ਸਾਰ ਪਸ਼ੂ ਨੂੰ ਤੇ ਜੇਰ ਪੈ ਜਾਂਦੀ ਹੈ। ਪਰ ਜੇ ਕੁਦਰਤੀ ਤੌਰ ਤੇ ਚੀਜ਼ਾਂ ਸਾਰੇ ਕੁਦਰਤੀ ਤੌਰ ਤੇ ਹੋਣ ਫਿਰ ਬਹੁਤ ਵਧੀਆ ਰਹਿੰਦਾ ਹੈ ਨਾ। ਜਿਵੇਂ ਪਹਿਲਾਂ ਦੇਖੋ ਮੱਝਾਂ ਸੂੰਦੀਆਂ ਸੀ, ਕਿੱਥੇ ਸੀ ਕੁਛ ਆਏ ਬੈਠੇ ਰਹਿੰਦੇ, ਸਿਆਣਾ ਬੰਦਾ ਕੋਈ ਘਰ ਦਾ ਬੈਠ ਜਾਂਦਾ ਮੰਜਾ ਡਾਹ ਕੇ ਸੋਟੀ ਲੈ ਕੇ ਲਵੇ ਹਨਾ, ਤੇ ਉਹ 4-5 ਘੰਟਿਆਂ ਜੇਰ ਪੈਂਦੀ, 5-6 ਘੰਟੇ ਵੀ ਲੰਘ ਜਾਂਦੇ ਤੇ ਫਿਰ ਜੇਰ ਪੈਂਦੀ। ਅੱਜ ਕੱਲ ਆਪਾਂ ਥੋੜੇ ਐਡਵਾਂਸ ਹੋ ਰਹੇ ਹਾਂਗੇ, ਆਪਾਂ ਕਹਿ ਦਿੰਦੇ ਹਾਂ ਚਲੋ ਜੀ ਪਾਓ ਇਹ 1 ਲੀਟਰ ਪਿਆਓ ਇਹਨੂੰ ਤੇ ਨਾਲ ਦੀ ਨਾਲ ਇਹਨੂੰ ਜੇਰ ਪੈ ਜੂਗੀ। ਤੇ ਇਹ ਚੀਜ਼ਾਂ ਜੇ ਆਪਾਂ ਕੁਦਰਤੀ ਤੌਰ ਤੇ ਇਹ ਚੀਜ਼ਾਂ ਹੋਣ ਤਾਂ ਬਹੁਤ ਸਹੀ ਰਹਿੰਦਾ ਹੈ ਨਾ। ਚਲੋ ਜੇ ਜੇਰ ਨਾ ਪਵੇ ਫਿਰ ਤਾਂ ਆਪਾਂ ਨੂੰ ਸਾਰਾ ਕੁਝ ਕਰਨਾ ਪੈਂਦਾ, ਪਰ ਆਪਾਂ ਨੂੰ 2-4 ਘੰਟੇ ਦਾ ਉਡੀਕਣਾ ਚਾਹੀਦਾ ਜੇਰ ਨੂੰ ਵੀ। ਜੇ ਆਪਣੇ ਪਸ਼ੂ ਦੀ ਜੇਰ ਇਸ ਤਰ੍ਹਾਂ ਹੀ ਪੈ ਜੇ ਤਾਂ ਉਹਦੇ ਵਰਗੀ ਰੀਸ ਨਹੀਂ ਹੁੰਦੀ। ਤੇ ਕਾੜਾ ਵਗੈਰਾ ਪਸ਼ੂ ਨੂੰ ਦੇ ਦੇ ਜੀ ਸੂਣ ਤੋਂ ਬਾਅਦ, ਉਹਦੇ ਨਾਲ ਵੀ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਜੇਰ 'ਚ। ਜੇ ਆਪਾਂ ਕਾੜਾ ਦੇ ਦਾਂਗੇ ਪਸ਼ੂ ਨੂੰ, ਆਪਣਾ ਪਸ਼ੂ ਪੀ ਲੈਂਦਾ ਤੇ ਥੋੜਾ ਜਿਹਾ ਖਾਣ ਪੀਣ ਵਾਲਾ ਪਸ਼ੂ ਵਧੀਆ ਰਹਿੰਦਾ। ਜਿਹੜਾ ਪਸ਼ੂ ਨਾ ਸਾਰਾ ਕੁਝ ਖਾ ਲੈਂਦਾ, ਉਹ ਪਸ਼ੂ ਵਧੀਆ ਰਹਿੰਦਾ। ਸਾਡੀ ਇਹ ਝੋਟੀ ਨਾ ਥੋੜੀ ਜਿਹੀ ਨਗੋਚ ਕਰਕੇ ਖਾਂਦੀ ਹੈ, ਇਸ ਕਰਕੇ ਦੁੱਧ ਘੱਟ ਦਿੰਦੀ ਹੈ। ਨਹੀਂ 17-18 ਲੀਟਰ ਕੋਈ ਵੱਡੀ ਗੱਲ ਨਹੀਂ ਇਹਦੇ ਲਈ ਦੁੱਧ ਦੇਣਾ, ਤੇ ਸਾਨੂੰ ਪੂਰੀ ਉਮੀਦ ਵੀ ਸੀ ਵੀ ਇੰਨਾ ਦੁੱਧ ਇਹ ਕੱਢੂਗੀ, ਪਰ ਇਹ ਥੋੜਾ ਜਿਹਾ ਨਾ ਇਹ ਹਰੇਕ ਚੀਜ਼ ਖਾਂਦੀ ਨਹੀਂ, ਖੁਸ਼ ਹੋ ਕੇ ਜੇ ਨਹੀਂ ਖਾਂਦੀ। ਇਹ ਇੱਕ ਪਸ਼ੂ ਦਾ ਚਾਰੂ ਹੁੰਦਾ, ਉਹਨੂੰ ਕੁਛ ਹੀ ਪਾਈ ਜਾਓ, ਉਹਦੇ ਮੂਹਰੇ ਕੁਛ ਡੇਗੀ ਜਾਓ, ਉਹ ਚੀਜ਼ ਖਾ ਲੂਗਾ, ਪਰ ਇਹ ਨਗੋਚਾਂ ਕਰਕੇ ਖਾਂਦੀ ਹੈ ਥੋੜੀ ਜਿਹੀ। ਤੇ ਇਹਦੀ ਖੁਰਾਕ ਵੀ ਬਹੁਤ ਘੱਟ ਹੈ ਹਨਾ। ਨਹੀਂ ਜਿਵੇਂ ਐਡਾ ਇਹਦਾ ਕੱਦ ਕਾਠੀ ਐਡਾ ਵੱਡਾ ਤੇ ਖੁਰਾਕ ਵੀ ਇਹਦੀ ਤਕੜੀ ਨਹੀਂ, ਇਹ ਬਸ ਥੋੜਾ ਹੀ ਖਾਂਦੀ ਹੈਗੀ।
ਇੱਧਰ ਭੈਣ ਨੂੰ ਨਮਾ ਰਹੇ। ਟੱਬ 'ਚ ਆਪਾਂ ਪਾਣੀ ਇਹਦਾ ਸਮੋ ਲਿਆ ਸੀਗਾ, ਗਰਮ ਪਾਣੀ ਦੀ ਇੱਕ ਬਾਲਟੀ ਪਾ ਕੇ ਟੱਬ ਭਰ ਗਿਆ ਸੀ, ਉਹਦੇ ਨਾਲ ਆਪਾਂ ਇਹਨੂੰ ਨਮਾ ਦਾਂਗੇ ਚੰਗੇ ਤਰੀਕੇ ਨਾਲ, ਕਿਉਂਕਿ ਇਹਨੂੰ ਵੀ ਵਿਚਾਰ ਨੂੰ HB ਜੀ ਹੋ ਰਹੀ ਸੀਗੀ ਚਮਾਸੇ ਕਰਕੇ, ਹਨਾ। ਜੇ ਤਾਂ ਨਾ ਤਾਂ ਹੁਣ ਜੀ ਉਹ ਹੈ ਐ ਪੱਖੇ ਵਾਲਾ ਟਾਈਮ ਆਪਾਂ ਇਹਨਾਂ ਤੇ ਲਾਉਣ ਜੋਗਰੇ ਆ। ਇੱਕ ਜੀ ਹਾਂ, ਨਮਾਉਣ ਤੋਂ ਬਾਅਦ ਅਸੀਂ ਜਿਵੇਂ ਇਹ ਜਦੋਂ ਸੂਈ ਸੀ ਉਦੋਂ ਵੀ, ਜਦੋਂ ਸਾਨੂੰ ਪਤਾ ਲੱਗਿਆ ਸਵੇਰ ਤੋਂ ਇਹ ਸੂਗੀ ਵੀ, ਹਨਾ, ਸੂਈ ਸੀ 12 ਵਜੇ, ਤਾਂ ਆਪਾਂ ਨਾਲ ਦੀ ਨਾਲ ਇਹਦੇ ਉੱਪਰੋਂ ਪੱਖਾ ਬੰਦ ਕਰਤਾ ਸੀਗਾ ਤੇ ਆਪਾਂ ਪੱਖਾ ਨਹੀਂ ਲਾਇਆ ਜਿੱਦਣ ਇਹ ਸੂਈ ਸੀ, ਕਿਉਂਕਿ ਇੱਕ ਦਿਨ ਨਾਲ ਪਸ਼ੂ ਨੂੰ ਕੁਝ ਨਹੀਂ ਹੁੰਦਾ। ਜੇ ਆਪਾਂ ਕਹੀਏ ਹਨਾ ਵੀ ਆਪਾਂ ਪੱਖਾ ਨਹੀਂ ਲਾਇਆ, ਇਹ ਅੱਚ ਵੀ ਕਰੂ ਕਿ ਬੈਠੂਗੀ, ਕੁਝ ਨਹੀਂ ਹੁੰਦਾ ਜੀ। ਪਸ਼ੂ ਨੂੰ ਬਿਮਾਰ ਹੋਣ ਦਾ ਬਹੁਤ ਡਰ ਰਹਿੰਦਾ ਇਹ ਚੀਜ਼ਾਂ ਨਾਲ, ਤੇ ਆਪਾਂ ਪੱਖਾ ਨਹੀਂ ਲਗਾਇਆ ਸੀ ਇਹਦੇ ਉੱਪਰ, ਇਹ ਐਂ ਰਹੀ ਸੀ ਉਸ ਦਿਨ ਦਿਨ ਰਾਤ, ਤੇ ਕੁਝ ਫਰਕ ਨਹੀਂ ਪੈਂਦਾ ਇਹਦੇ ਨਾਲ ਪਸ਼ੂ ਨੂੰ, ਹਨਾ। ਮੱਛਰ ਹੈ ਨਹੀਂ ਜੀ, ਦੇਖੋ ਮੱਛਰ ਮੱਖੀ ਤੰਗ ਕਰਦੇ ਰਾਤ ਨੂੰ, ਨਾ ਮੱਛਰ ਸੀ ਨਾ ਮੱਖੀਆਂ ਸੀਗੀਆਂ, ਤੇ ਆਰਾਮ ਨਾਲ ਬੈਠੀ ਰਹੀ ਹੈ। ਤੇ ਹੁਣ ਵੀ ਆਪਾਂ ਇਹ ਨਮਾਤੀ ਤੇ ਆਪਾਂ ਇਹਦੇ ਤੇ ਪੱਖਾ ਨਹੀਂ ਲਾਉਂਦੇਗੇ, ਕਿਉਂਕਿ ਸਾਨੂੰ ਇਹ ਚੀਜ਼ਾਂ ਦਾ ਥੋੜਾ ਵਹਿਮ ਰਹਿੰਦਾ ਵੀ ਜੇ ਪਸ਼ੂ ਸੂਏ 'ਚ ਬਿਮਾਰ ਹੋ ਗਿਆ ਨਾ ਇੱਕ ਵਾਰੀ, ਫਿਰ ਉਹ ਪਸ਼ੂ ਉਤਾਬ ਆਉਂਦਾ ਹੀ ਨਹੀਂ। ਆਪਾਂ ਕਿੰਨਾ ਵੀ ਆਪਾਂ ਜ਼ੋਰ ਲਾ ਲਈਏ, ਨਾ ਪਸ਼ੂ ਨੇ ਦੁੱਧ ਤੇ ਆਵੇ ਤੇ ਨਾ ਪਸ਼ੂ ਦੀ ਸਿਹਤ ਉਹੋ ਜਿਹੀ ਬਣੇ, ਹਨਾ। ਇਹ ਬਹੁਤ ਚੀਜ਼ਾਂ ਦਾ ਫਰਕ ਪੈਂਦਾ ਇਹ ਚੀਜ਼ਾਂ ਨਾਲ। ਤੇ ਕਾੜੇ ਪਸ਼ੂ ਨੂੰ ਜ਼ਰੂਰ ਦੇਣੇ ਚਾਹੀਦੇ ਨੇ, ਔਂਟੀਆਂ ਦੇ ਸਕਦੇ ਆਪਾਂ ਘਿਓ ਦੀਆਂ, ਦੇਸੀ ਘਿਓ ਵੀ ਦੇ ਸਕਦੇ, ਦਸੌਰੂ ਜੋ ਵੀ ਆਪਾਂ ਨੂੰ ਸਰਦਾ ਹੈ ਨਾ, ਵੀ ਆਪਾਂ ਨੂੰ ਦੇਸੀ ਘਿਓ ਆਪਾਂ ਤੋਂ ਵੀ ਦੇ ਸਕਦੇ ਆਪਾਂ, ਦੇਸੀ ਘਿਓ ਦੀ ਔਟੀ ਦੇ ਦਿਓ, ਨਹੀਂ ਡਾਲਡਾ ਘਿਓ ਵੀ ਦੇ ਦਿਓ, ਹਨਾ। ਪਸ਼ੂ ਨੂੰ ਪਾਉਣਾ ਚਾਹੀਦਾ ਜੀ 5-4 ਕਿਲੋ ਡਾਲਡਾ ਘਿਓ ਵੀ, ਕਿਉਂਕਿ ਜਿਵੇਂ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਪੰਜੀਰੀ 'ਚ ਘਿਓ ਖਾਂਦੇ ਆ ਹਨਾ ਆਪਾਂ, ਉਹ ਚੀਜ਼ਾਂ ਇਹਨਾਂ ਨੂੰ ਵੀ ਜ਼ਰੂਰਤ ਹੁੰਦੀ ਹੈ, ਕਿਉਂਕਿ ਵੀਕਨੈਸ ਬਹੁਤ ਜ਼ਿਆਦਾ ਹੋ ਜਾਂਦੀ ਹੈ ਪਸ਼ੂ ਨੂੰ, ਤਾਂ ਆਪਾਂ ਡਾਲਡਾ ਘਿਓ ਵੀ ਦੇਣਾ ਬਹੁਤ ਜ਼ਰੂਰੀ ਹੈ। ਤੇ ਸੂਣ ਤੋਂ ਪਹਿਲਾਂ ਸਰੋਂ ਦਾ ਤੇਲ, ਹੁਣ ਅਸੀਂ ਉਹ ਝੋਟੀ ਨੂੰ, ਜਿਹੜੀ ਆਪਣੀ ਝੋਟੀ ਦੀ ਬੇਟੀ ਨਾਲ ਖੜੀ ਹੈ, ਉਹਨੂੰ ਆਪਾਂ ਸਰੋਂ ਦਾ ਤੇਲ ਸਟਾਰਟ ਕਰਾਂਗੇ। ਹੁਣ ਸੱਤਵਾਂ ਮਹੀਨਾ ਲੱਗ ਰਿਹਾ ਜੀ ਉਹਨੂੰ। ਸਰੋਂ ਦਾ ਤੇਲ ਰੋਜ਼ 100 ਗ੍ਰਾਮ ਆਪਾਂ ਉਹਨੂੰ ਸਰੋਂ ਦਾ ਤੇਲ ਦਿਆ ਕਰਾਂਗੇ। ਇਹਦੇ ਵੇਲੇ ਤਾਂ ਪਹਿਲਾਂ ਸਾਉਣ ਦਾ ਮਹੀਨਾ ਚੱਲੀ ਗਿਆ ਜੀ, ਫਿਰ ਉਸ ਤੋਂ ਬਾਅਦ ਬਾਰਿਸ਼ਾਂ ਹੋਈ ਗਈਆਂ ਇੰਨੀਆਂ ਜ਼ਿਆਦਾ, ਸਾਨੂੰ ਵਹਿਮ ਜਿਹਾ ਰਿਹਾ, ਅਸੀਂ ਇਹਨੂੰ ਸਰੋਂ ਦਾ ਤੇਲ ਘੱਟ ਹੀ ਪਾਇਆ। ਤੇ ਉਹਨੂੰ ਅਸੀਂ 100 ਗ੍ਰਾਮ ਹੁਣ ਉਹਦਾ ਡੇਲੀ ਦਾ ਬੰਨ ਦਾਂਗੇ, ਕਿਉਂਕਿ ਉਹ ਥੋੜੀ ਜਿਹੀ ਨਾਲ ਤਾਂ ਕਮਜ਼ੋਰੀ ਜ਼ਿਆਦਾ ਹੈ ਨਾ, ਉਹਨੂੰ ਜ਼ਿਆਦਾ ਖੁਰਾਕ ਦੀ ਲੋੜ ਹੈ। ਜੇ ਆਪਾਂ ਹੁਣ 7ਵੇਂ ਮਹੀਨੇ ਤੋਂ ਲੈ ਕੇ ਉਹਨੂੰ ਖੁਰਾਕ ਦੇਣੀ ਸਟਾਰਟ ਕਰਾਂਗੇ ਤਾਂ ਕਿਤੇ ਜਾ ਕੇ ਉਹਨੇ ਸੂਣ ਤੱਕ ਵਧੀਆ ਬਣਨਾ ਹੈਗਾ। ਤੇ ਹੁਣ ਨਾਲੇ ਉਹਦਾ ਦਾਣਾ ਵਗੈਰਾ ਅੱਡ ਕਰਾ ਕੇ ਲਿਆਵਾਂਗੇ ਆਪਾਂ, ਉਹ ਵੀ ਤੁਹਾਨੂੰ ਦੱਸਾਂਗੇ ਆਪਾਂ ਕੀ ਕੁਛ ਪਵਾਵਾਂਗੇ ਉਹਦੇ ਦਾਣੇ ਦੇ ਵਿੱਚ, ਅੱਡ ਤੋਂ ਕਰਾ ਕੇ ਲਿਆਵਾਂਗੇ। ਬਾਕੀ ਹੁਣ ਆਪਾਂ ਇਹਨਾਂ ਦੀ ਲੇਟੀ ਦਾਲ ਲਾਂਗੇ ਤੇ ਇਹਨਾਂ ਨੂੰ ਲੇਟੀ ਵੀ ਹੁਣ ਆਪਾਂ ਰਿੰਨ ਕੇ ਪਾਇਆ ਕਰਾਂਗੇ, ਨਾਲ ਤਾਂ ਸੂਈ ਹੋਈ ਝੋਟੀ ਨੂੰ ਪੈ ਜਾ ਕਰੂਗੀ ਤੇ ਨਾਲ ਹੀ ਆਪਾਂ ਦੂਜੀਆਂ ਨੂੰ ਵੀ ਪਾ ਦਿਆ ਕਰਾਂਗੇ। ਇਹਦੀ ਲੇਟੀ 'ਚ ਤਾਂ ਗੁੜ ਪੈ ਜਾ ਕਰੂਗਾ ਜੀ ਸੂਈ ਹੋਈ ਦੀ, ਤੇ ਜਿਵੇਂ ਆ ਬੈੜੀਆਂ ਨੇ ਇਹਨਾਂ ਨੂੰ ਆਪਾਂ ਬਿਨਾਂ ਗੁੜ ਦੀ ਪਾਇਆ ਕਰਾਂਗੇ, ਇਹਨਾਂ ਨੂੰ ਕੱਲੀ ਲੇਟੀ ਰਿੰਨ ਕੇ ਐਂ ਪਾਇਆ ਕਰਾਂਗੇ, ਗੁੜ ਨਹੀਂ ਪਾਉਣਾ ਇਹਨਾਂ ਦੇ ਵਿੱਚ, ਕਿਉਂਕਿ ਬੈੜੀਆਂ ਨੂੰ ਗੁੜ ਨਹੀਂ ਪਾਇਆ ਕਰਦੇਗੇ। ਤੇ ਵੈਸੇ ਵੀ ਹੁਣ ਉਹ ਸਾਡੀ ਬੈੜੀ ਵੱਡੀ ਤਾਂ ਸੂਣ ਵਾਲੀ ਹੈ ਤੇ ਛੋਟੀ ਵੀ ਹੀਟ ਚ ਆਉਣ ਵਾਲੀ, ਆਪਾਂ ਇਹਨਾਂ ਨੂੰ ਗੁੜ ਨਹੀਂ ਪਾਉਂਦੇਗੇ।
ਤੇ ਝੋਟੀ ਵੀ ਦੇਖੋ ਜੀ ਸਾਡੀ ਜਿਹੜੀ ਪਹਿਲਾਂ ਸੂਈ ਹੋਈ ਹੈ, ਅਸੀਂ ਵੇਟ ਕਰ ਰਹੇ ਸੀ ਜੇ ਹੀਟ 'ਚ ਆ ਜੇ। ਇਹਨੂੰ ਗੋਲੀਆਂ ਦਿੱਤੀਆਂ ਸੀ, ਜੇ ਰਿਜ਼ਲਟ ਆਇਆ ਤਾਂ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ ਆਪਾਂ ਕਿਹੜੇ ਗੋਲੀਆਂ ਦਿੱਤੀਆਂ ਨੇ, ਕਿਉਂਕਿ ਪਸ਼ੂ ਨਾ ਸਹੀ ਰਹਿੰਦਾ ਜੇ ਪਸ਼ੂ 1 ਸਾਲ ਦੇ ਵਿੱਚ ਵਿੱਚ ਸੂਪੇ, ਹਨਾ। ਜੇ ਵਿੱਚ ਦੀ 2-4 ਮਹੀਨੇ ਉੱਪਰ ਟਪਾ ਗਿਆ, ਫਿਰ ਉਹ ਕੰਮ ਜਿਹਾ ਖਰਾਬ ਹੋ ਜਾਂਦਾ। ਪਹਿਲਾਂ ਵੀ ਇਹ 1 ਸਾਲ ਤੋਂ ਉੱਪਰ ਲੈ ਗਈ ਸੀ, 4-5 ਮਹੀਨੇ ਫਿਰ ਸੂਈ ਸੀਗੀ। ਤੇ ਅਸੀਂ ਪਹਿਲਾਂ ਵੇਟ ਕਰੀ ਗਏ ਵੀ ਜੇ ਹੁਣ ਵੀ ਬੋਲੇ, ਹੁਣ ਵੀ ਜੇ 2 ਮਹੀਨਿਆਂ ਤੋਂ ਨਵੀਂ ਹੋ ਜਾਂਦਾ, ਵਧੀਆ ਗੱਲ ਸੀਗੀ। ਤੇ ਫਿਰ ਹੁਣ ਅਸੀਂ ਇਹਨੂੰ ਗੋਲੀਆਂ ਦਿੱਤੀਆਂ ਨੇ, ਉਹਦਾ ਰਿਜ਼ਲਟ ਮਿਲਿਆ ਤਾਂ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਤੇ ਉਹ ਅਫਸਰ ਝੋਟੀ ਨੂੰ ਵੀ ਦਿੱਤੀਆਂ ਨੇ ਜੀ ਗੋਲੀਆਂ, ਕਿਉਂਕਿ ਪਹਿਲਾਂ ਤਾਂ ਬੋਲ ਪਈ ਸੀਗੀ, ਉਦੋਂ ਡਾਕਟਰ ਨੇ ਕਹਤਾ ਵੀ ਬੱਚੇਦਾਨੀ ਕਮਜ਼ੋਰੀ ਹੈਗੀ। ਉਸ ਤੋਂ ਬਾਅਦ ਅਸੀਂ ਖੁਰਾਕ ਵੀ ਵਧੀਆ ਪਾਈ ਇਹਨੂੰ, ਪਰ ਉਸ ਤੋਂ ਬਾਅਦ ਫਿਰ ਇਹ ਨਾ ਹੀਟ 'ਚ ਨਹੀਂ ਆਈਗੀ। ਤਾਂ ਹੁਣ ਇਹ ਦੋਨਾਂ ਨੂੰ ਆਪਾਂ ਗੋਲੀਆਂ ਦਿੱਤੀਆਂ ਨੇਗੀਆਂ। ਤੇ ਇੱਥੇ ਆਪਾਂ ਟੱਬ ਸਾਫ਼ ਕਰ ਰਹੇ ਸੀ ਜੀ ਆਪਣਾ, ਜਿਹਦੇ 'ਚ ਆਪਾਂ ਖਲ ਦਾਣਾ ਭਿਉਂਦੇ ਹਾਂ, ਹਨਾ। ਇਹ ਜੇ ਰੋਜ਼ ਨਾ ਸਾਡੇ ਤੋਂ ਟੱਬ ਸਾਫ਼ ਹੋਵੇ, ਤੀਸਰੇ ਦਿਨ ਤਾਂ ਜ਼ਰੂਰ ਕਰ ਦਿਆਂਗੇ, ਹਨਾ, ਕਿਉਂਕਿ ਨਾ ਇਹ 'ਚੋਂ ਫਿਰ ਨਾ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ, ਫਿਰ ਮੱਝਾਂ ਨੀਰਾ ਚਾਰਾ ਵੀ ਨਹੀਂ ਖਾਂਦੀਆਂ। ਇਹ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਆਪਣੇ ਹੁਣ ਸੂਏ ਹੋਏ ਪਸ਼ੂ ਤੋਂ ਬਹੁਤ ਜ਼ਰੂਰੀ ਹੈ, ਹਨਾ, ਵੀ ਉਹਦੀ ਖੁਰਲੀ ਸਾਫ਼ ਕਰੀਏ ਆਪਾਂ ਸਵੇਰੇ ਸ਼ਾਮ ਉਹਦੀ ਖੁਰਲੀ ਸਾਫ਼ ਕਰੀਏ। ਸਵੇਰੇ ਵੇਲੇ ਤਾਂ ਜ਼ਰੂਰੀ ਸਾਰੀਆਂ ਖੁਰਲੀਆਂ ਤੁਸੀਂ ਸਾਫ਼ ਕਰੋ ਮੱਝਾਂ ਦੀਆਂ, ਹਨਾ, ਕਿਉਂਕਿ ਜਦੋਂ ਆਪਾਂ ਮੱਝਾਂ ਨਵ੍ਹਾਉਂਦੇ ਆ ਤਾਂ ਖੁਰਲੀਆਂ 'ਚ ਆਟੋਮੈਟਿਕ ਪਾਣੀ ਪੈ ਜਾਂਦਾ ਜਦੋਂ ਆਪਾਂ ਖੁਰਲੀ ਤੇ ਬੰਨ੍ਹ ਕੇ ਪਸ਼ੂ ਨੂੰ ਨਵ੍ਹਾਉਂਦੇ ਹਾਂ, ਹਨਾ। ਬੇਸ਼ੱਕ ਆਪਾਂ ਨਾ ਵੀ ਨਵ੍ਹਾਈਏ ਖੁਰਲੀ ਤੇ ਬੰਨ੍ਹ ਕੇ, ਤਾਂ ਵੀ ਆਪਾਂ ਨੂੰ ਉਹਨਾਂ ਦਾ ਸਾਰਾ ਬੇਹਾ ਨੀਰਾ ਚੱਕਣਾ ਚਾਹੀਦਾ, ਖੁਰਲੀ ਨੂੰ ਹਵਾ ਲਵਾਉਣੀ ਚਾਹੀਦੀ ਹੈ, ਕਿਉਂਕਿ ਇਹ ਇਹੋ ਜਿਹਾ ਮੌਸਮ ਹੈ, ਇਹੋ ਜਿਹਾ ਜੀ ਬਹੁਤ ਪੈਂਦੇ ਨੇ, ਹਨਾ। ਤੇ ਖੁਰਲੀਆਂ 'ਚ ਤਾਂ ਖੁਰਲੀਆਂ ਵੀ ਸਾਫ਼ ਸਫਾਈ ਬਹੁਤ ਜ਼ਰੂਰੀ ਹੈਗੀ। ਜਿੰਨੀ ਆਪਾਂ ਮੱਝਾਂ ਦੇ ਥੱਲੋਂ ਸਾਫ਼ ਸਫਾਈ ਜ਼ਰੂਰੀ, ਉਨੀ ਹੀ ਖੁਰਲੀਆਂ ਦੀ ਸਾਫ਼ ਸਫਾਈ ਉਦੋਂ ਵੀ ਜ਼ਿਆਦਾ ਜ਼ਰੂਰੀ ਹੈਗੀ। ਤੇ ਇੱਥੇ ਆਪਾਂ ਸਾਰਿਆਂ ਦੇ ਇਹਨਾਂ ਦੇ ਖੁਰਲੀਆਂ ਸਾਫ਼ ਕਰ ਦਾਂਗੇ। ਅਸ ਰੋਜ਼ ਰੂਟੀਨ ਸਾਡਾ ਇਹੀ ਹੈ ਖੁਰਲੀਆਂ ਸਾਫ਼ ਕਰਨ ਦਾ ਤੇ ਇਹਨਾਂ ਦੇ ਤੇਲ ਲਾਉਣ ਦਾ, ਕਾਲਾ ਤੇਲ ਲਾਤਾ, ਕਦੇ ਇਹਨਾਂ ਨੇ ਸਰ੍ਹੋਂ ਦਾ ਤੇਲ ਲਾਤਾ। ਇਹ ਆਪਣਾ ਰੋਜ਼ ਦਾ ਰੂਟੀਨ ਹੈ। ਤੇ ਉਹਨਾਂ ਦੇ ਮੂਹਰੋਂ ਚੱਕ ਦਾਂਗੇ ਆਪਾਂ, ਜਿਹੜਾ ਪਰਾਂ ਖੜ੍ਹੇ ਨੇ ਛੋਟੇ ਆਪਣੇ ਕੱਟੇ ਹੋਏ, ਉਹਨਾਂ ਦੇ ਮੂਹਰੋਂ ਚੱਕ ਕੇ ਆਪਾਂ ਧੂਈ ਖਾਤਰ ਸਿੱਟ ਦਾਂਗੇ। ਤੇ ਜਿਹੜਾ ਖਲ ਦਾਣੇ ਵਾਲਾ ਮੱਝਾਂ ਦੇ ਮੂਹਰੋਂ ਚੱਕਾਂਗੇ, ਉਹ ਆਪਾਂ ਉਹਨਾਂ ਨੂੰ ਪਾ ਦਾਂਗੇ, ਹਨਾ, ਕਿਉਂਕਿ ਇਹ ਤੇ ਖਲ ਦਾਣਾ ਲੱਗਿਆ ਹੋਇਆ ਜ਼ਿਆਦਾ ਮੱਝਾਂ ਵਾਲੇ ਤੇ। ਤੇ ਇਹ ਛੱਡ ਵੀ ਤਾਂ ਰਹੀਆਂ ਨੇ ਜੀ ਸਾਡੇ ਮੱਝਾਂ, ਅੱਗੇ ਇਹ ਨੀਰਾ ਚਾਰਾ ਨਹੀਂ ਛੱਡਦੀਆਂ ਸੀਗੀਆਂ, ਹੁਣ ਨਾ ਚਰੀ ਪੱਕ ਰਹੀ ਹੈਗੀ। ਤੇ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਚਰੀ ਰਹਿਣ ਦਿਓ, ਵੀ ਆਪਣੇ ਮੱਝਾਂ ਖਾਂਦੀਆਂ ਨਹੀਂ ਹੁਣ, ਵੀ ਹੁਣ ਕੋਈ ਲੋੜ ਨਹੀਂ ਹੈਗੀ। ਤੇ ਫਿਰ ਵੀ ਲੈ ਆਏ ਅਸੀਂ, ਉਹ ਪਾਤੀ ਤੇ ਉਹਦੇ ਕਰਕੇ ਇਹਨਾਂ ਨੇ ਨੀਰਾ ਚਾਰਾ ਇੰਨਾ ਛੱਡਤਾ। ਨਹੀਂ ਅਸੀਂ ਤਾਂ ਉਨਾ ਕੁ ਪਾਉਣਾ ਜਿੰਨਾ ਕਿ ਖਾ ਲੈਣ। ਖੁਰਲੀ 'ਚ ਕੀ ਕਹਿਣਾ ਕਿ ਰੁੱਗ ਦੋ ਰੁੱਗ ਬਚ ਜਾਣ, ਇਸ ਤੋਂ ਜ਼ਿਆਦਾ ਨੀਰਾ ਚਾਰਾ ਨਹੀਂ ਬਚਦਾ ਖੁਰਲੀ 'ਚ। ਤੇ ਆਪਾਂ ਇਹ ਚੱਕ ਕੇ ਇਹਨਾਂ ਦੇ ਮੂਹਰੋਂ, ਦੁੱਧ ਵਾਲੇ ਮੂਹਰੋਂ ਉਹਨਾਂ ਨੂੰ ਪਾ ਦਾਂਗੇ, ਉਹ ਵਿਚਾਰੇ ਖਾ ਲੈਣਗੇ। ਤੇ ਉਹਨਾਂ ਦੇ ਮੂਹਰੇ ਜਿਹੜਾ ਹੋਊਗਾ ਟੋਕਰਾ, ਉਹ ਚੱਕ ਕੇ ਬਾਹਰ ਸੁੱਟ ਦਾਂਗੇ। ਤੇ ਪੱਕੀ ਚਰੀ ਕਰਕੇ ਨਹੀਂ ਖਾਧਾ ਜੀ, ਊਂ ਤਾਂ ਵਾਧੂ ਖਾ ਲੈਂਦੇ ਨੇ ਇਹ, ਅੱਗੇ ਚਰੀ ਵਧੀਆ ਸੀਗੀ। ਤੇ ਹੁਣ ਦੇਖੋ ਜੀ, ਮੱਕਾ ਪਹਿਲਾਂ ਵਾਲਾ ਆਪਣਾ ਖਰਾਬ ਹੋ ਗਿਆ ਸੀ ਮੀਂਹਾਂ ਕਰਕੇ, ਤੇ ਹੁਣ ਦੁਬਾਰਾ ਤੋਂ ਆਪਾਂ ਮੱਕਾ ਬੀਜਿਆ ਹੈਗਾ, ਤੇ ਉਹ ਮਹੀਨੇ 20 ਦਿਨਾਂ 'ਚ ਹੋਊਗਾ, ਫਿਰ ਕਿਤੇ ਜਾ ਕੇ ਵਿਚਾਰਿਆਂ ਨੂੰ ਹਰਾ ਚਾਰਾ ਹੋਊਗਾ। ਨਹੀਂ ਸਾਡੇ ਹਰੇ ਚਾਰੇ ਦੀ ਕਦੇ ਨਹੀਂ ਛੋਟ ਹੋਈ ਸੀਗੀ, ਸਾਡੇ ਤਾਂ ਹਰਾ ਚਾਰਾ ਵਾਧੂ ਰਹਿੰਦਾ ਹੈਗਾ। ਇੱਥੇ ਕਰ ਦਾਂਗੇ ਆਪਾਂ ਖੁਰਲੀਆਂ ਸਾਫ਼ ਇਹਨਾਂ ਦੀਆਂ। ਇਹ ਹੁਣ ਖਾਣ ਲੱਗ ਰਹੀ ਹੈ, ਦੇਖੋ ਜੀ। ਹੁਣ ਇਹਨੂੰ ਜਦੋਂ ਚੱਕਦੇ ਆ ਮੂਹਰੋਂ, ਉਦੋਂ ਇਹਨਾਂ ਨੂੰ ਸਵਾਦ ਲੱਗਦਾ, ਪਹਿਲਾਂ ਖਾਂਦੇ ਨਹੀਂ, ਐਂ ਪਿਆ ਰਹਿੰਦਾ, ਚੱਕਣ ਲੱਗ ਜਾਂਦੇ, ਫਿਰ ਇਹਨਾਂ ਨੂੰ ਵਧੀਆ ਲੱਗਣ ਲੱਗ ਜਾਂਦਾ ਗਾ। ਐਂ ਛੋਟੇ ਕਟਰੂ ਉਹ ਕਰਦੇ ਨੇ, ਜੋ ਟੋਕਰੇ 'ਚ ਪਾ ਲਿਆ, ਫਿਰ ਟੋਕਰੇ 'ਚ ਮੂੰਹ ਮਾਰਨ ਲੱਗ ਗਏ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। Thank you.